ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਭਰਾਵੋ ਆਪਣੇ ਪੇਜ ਤੇ। ਅੱਜ ਜੋ ਟਰੈਕਟਰ ਮੰਡੀ ਤਲਵੰਡੀ ਸਾਬੋ ਇੱਕ ਮਈ ਨੂੰ ਵੀਡੀਓ ਬਣਾਉਣ ਲੱਗੇ ਆ। ਇੱਥੇ ਜਿਨ੍ਹਾਂ ਭਰਾਵਾਂ ਨੂੰ ਮੈਸੀ ਟਰੈਕਟਰ ਚਾਹੀਦੇ ਹੋਣ, ਤਲਵੰਡੀ ਸਾਬੋ ਮੈਸੀ ਟਰੈਕਟਰ ਦੇ ਸਪੈਸ਼ਲਿਸਟ ਨੇ ਸਰਦਾਰ ਦਿਆਲ ਸਿੰਘ ਜੀ ਪਿੰਡ ਸੰਦੋਹੇ ਵਾਲੇ। ਉਹਨਾਂ ਕੋਲੇ ਸਪੈਸ਼ਲ ਮੈਸੀ ਟਰੈਕਟਰ ਹੁੰਦੇ ਆ, ਕਿਉਂਕਿ ਜਿਹੜੇ ਰਾਜਸਥਾਨ ਵਾਲੇ ਭਰਾ ਜਾਂ ਹਰਿਆਣਾ ਵਾਲੇ ਮੈਸੀ ਨੂੰ ਜ਼ਿਆਦਾ ਪਸੰਦ ਕਰਦੇ ਆ। ਪੰਜਾਬ ਦੇ ਵਿੱਚ ਵੀ ਆਲੂ ਪੱਟੀ ਏਰੀਆ ਜਿਹੜਾ, ਜਿਹਦੇ ਆਲੂ ਜ਼ਿਆਦਾ ਲਾਉਂਦੇ ਆ, ਜਾਂ ਪੰਜਾਬ 'ਚ ਵੀ ਜਿਹੜੇ ਭਰਾ ਹੈਗੇ ਆ ਮੈਸੀ ਟਰੈਕਟਰਾਂ ਨੂੰ ਪਿਆਰ ਕਰਨ ਵਾਲੇ, ਉਹਨਾਂ ਲਈ ਸਪੈਸ਼ਲ ਅਸੀਂ ਵੀਡੀਓ ਬਣਾਉਣ ਲੱਗੇ ਆ। ਬਾਈ ਜੀ ਹੋਰਾਂ ਨਾਲ ਮਿਲਾਉਣੇ ਆ, ਬਾਈ ਦਿਆਲ ਸਿੰਘ ਹੋਰਾਂ ਨਾਲ ਸੰਦੋਹਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ?
ਜੀ।
ਹੋ ਠੀਕ ਹੋ?
ਬਹੁਤ ਵਧੀਆ, ਤੁਸੀਂ ਸੁਣਾਓ?
ਅੱਜ ਕਿੰਨੇ ਮੈਸੀ ਲਾਏ ਹੋਏ ਆ ਬਾਈ ਮੰਡੀ ਤੇ?
ਆ ਚਾਰ ਲਾਇਆ ਜੀ।
ਵੇਚਿਆ ਕੋਈ?
ਹਾਂਜੀ, ਨਹੀਂ, ਵਿੱਚ ਅੱਜ ਨਹੀਂ ਵਿਕਿਆ ਕੋਈ।
ਵੇਚਿਆ ਕੋਈ? ਠੀਕ ਹੈ। ਇਹਨਾਂ ਦੇ ਨਾਲ ਨੇ ਬਾਈ ਗੁਰਨੈਬ ਸਿੰਘ ਜੀ। ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਭਰਾ?
ਵਧੀਆ ਜੀ, ਵਧੀਆ
ਤੇ ਬਾਈ ਜੀ ਦਿਓ ਟਰੈਕਟਰਾਂ ਸੰਬੰਧੀ ਸਾਨੂੰ ਜਾਣਕਾਰੀ। ਬਾਈ ਗੁਰਨੈਬ ਦੇਊਗਾ ਕਿ ਤੁਸੀਂ ਦਿਓਗੇ ਜਾਣਕਾਰੀ?
ਕਿੰਨਾ?
ਪਹਿਲਾਂ ਤੁਹਾਡਾ ਫੋਨ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਤੀਹ ਚਾਲੀ ਸੱਤ ਸੌ ਉੱਨੀ।
ਚੁਰਾਨਵੇਂ ਛੇ ਸੌ ਤੇਈ ਚੁਰਾਨਵੇਂ ਛੇ ਸੌ ਤੀਹ ਚਾਲੀ ਸੱਤ ਸੌ ਉੱਨੀ, ਇਹ ਬਾਈ ਦਿਆਲ ਦਾ ਨੰਬਰ ਹੈ ਜੀ।
ਉੱਨੀ ਜੀ, ਹਾਂਜੀ।
ਕੋਈ ਵੀ ਮੈਸੀ ਟਰੈਕਟਰ ਸੰਬੰਧੀ, ਕੋਈ ਰੇਟ ਸੰਬੰਧੀ, ਟਰੈਕਟਰਾਂ ਸੰਬੰਧੀ ਜਾਣਕਾਰੀ ਲੈਣੀ ਹੋਵੇ ਤਾਂ ਬਾਈ ਨੂੰ ਜਦੋਂ ਮਰਜ਼ੀ ਫੋਨ ਕਰ ਲਿਓ। ਹੋਰ ਗੁਰਨੈਬ ਬਾਈ ਕੀ ਹਾਲ ਹੈ? ਬਾਈ ਤੁਹਾਡਾ ਫੋਨ ਨੰਬਰ ਵੀ ਬੋਲ ਦਿਓ ਜੀ।
ਵਧੀਆ ਜੀ, ਵਧੀਆ ਬਾਈ ਜੀ। ਅਠਾਨਵੇਂ ਸੱਤ ਸੌ ਇਕਾਹਠ ਜੀ ਅਠਾਸੀ ਜ਼ੀਰੋ ਪੱਚੀ ਬਾਈ ਜੀ।
ਅਠਾਨਵੇਂ ਸੱਤ ਸੌ ਇਕਾਹਠ ਅਠਾਸੀ ਜ਼ੀਰੋ ਪੱਚੀ ਬਾਈ ਦਾ ਨੰਬਰ ਹੈ ਜੀ। ਵੀਡੀਓ ਨੂੰ ਬਾਈ ਜੀ ਅੰਤ ਤੱਕ ਦੇਖਣਾ ਤੁਸੀਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਤਾਂ ਕਿ ਜਿਹੜੇ ਭਰਾ ਕਿਸੇ ਨੇ ਮੈਸੀ ਟਰੈਕਟਰ ਸੰਬੰਧੀ ਕੋਈ ਜਾਣਕਾਰੀ ਲੈਣੀ ਹੋਵੇ, ਟਰੈਕਟਰ ਖਰੀਦਣਾ ਹੋਵੇ, ਵੇਚਣਾ ਹੋਵੇ ਤਾਂ ਬਾਈ ਜੀ ਹੋਰਾਂ ਨੂੰ ਸਿੱਧਾ ਫੋਨ ਕਰ ਲਿਓ। ਬਾਈ ਜੀ ਅੱਜ ਸ਼ੁਰੂ ਕਰਦੇ ਹਾਂ ਆਪਾਂ। ਦੋ ਸੌ ਇਕਤਾਲੀ ਮੈਸੀ ਆ, ਸਾਰੀ ਦੋ ਸੌ ਇਕਤਾਲੀ ਮੈਸੀ ਆਪਣੇ ਕੋਲ ਨਾ।
ਇਹ ਬਾਈ ਜੀ ਦੋ ਹਜ਼ਾਰ ਦੋ ਮਾਡਲ ਆ, ਹਰਿਆਣਾ ਨੰਬਰ ਆ ਬਾਈ।
ਠੀਕ ਹੈ ਬਾਈ ਜੀ, ਠੀਕ ਹੈ ਜੀ।
ਇੰਜਨ ਗੇਅਰ ਦਾ ਬਾਈ ਪੂਰਾ ਫੁੱਲ ਵਧੀਆ, ਓਕੇ ਜਮਾ ਜਮਾ, ਉਹੀ ਕੰਡੀਸ਼ਨ ਪਈ ਹੈ ਜਮਾ।
ਅੱਛਾ, ਕਿੰਨਾ ਰੇਟ?
ਟਾਇਰ ਟੁੱਟਾ ਬਾਈ ਸਾਹਮਣੇ ਦੋ ਲੱਖ ਸੈਂਤੀ ਹਜ਼ਾਰ ਬਾਈ, ਜੋ ਮੌਕੇ ਤੇ ਫੋਨ ਤੇ ਸੌਦਾ ਹਾਂ ਹੋ ਜਾਊਗਾ ਬਾਈ, ਹਨਾ?
ਦੋ ਲੱਖ ਸੈਂਤੀ ਹਜ਼ਾਰ ਹੈ ਬਾਈ ਜੀ। ਦੇਣਾ ਕਿੰਨੇ ਦਾ ਜੀ ਇਹ? ਮੌਕੇ ਤੇ ਬਾਈ ਇਹ ਕਹਿੰਦੇ ਮਾਨਤਾਨ ਕਰ ਦਾਂਗੇ ਦਸ ਹਜ਼ਾਰ ਰੁਪਇਆ।
ਹਾਂ, ਮੌਕੇ ਤੇ ਹੋ ਜਾਊਗਾ ਬਾਈ, ਹਨਾ?
ਬਾਕੀ ਬਾਈ ਮੌਕੇ ਤੇ ਕਹਿੰਦੇ ਕਰ ਲਓ।
ਹਾਂ ਮੌਕੇ ਹਾਂ ਬਾਈ,
ਟਾਇਰ ਨਵੇਂ ਜੀ, ਬਾਰਾਂ ਚਾਰ ਅਠਾਈ ਦੇ ਆ, ਐਮ ਆਰ ਐਫ ਦੇ ਟਾਇਰ ਆ। ਅਗਲੇ ਵੀ ਬਾਈ ਜੀ ਨੱਬੇ ਪੈਸੇ, ਅੱਸੀ ਤੋਂ ਨੱਬੇ ਪੈਸੇ ਟਾਇਰ ਪਏ ਆ। ਟਰੈਕਟਰ ਪੂਰਾ ਸਾਫ ਸੁਥਰਾ ਟਰੈਕਟਰ ਹੈਗਾ, ਸੋਹਣਾ ਟਰੈਕਟਰ ਹੈ। ਟਰੈਕਟਰ ਤੁਹਾਨੂੰ ਤੁਸੀਂ ਦੇਖ ਹੀ ਲਿਓ ਬਾਈ ਜੀ, ਨੀਵੇਂ ਪੈਡਲ ਵਾਲਾ ਟਰੈਕਟਰ ਹੈਗਾ, ਡਿਸਕ ਬ੍ਰੇਕਾਂ ਵਾਲਾ, ਜੇ ਕਿਸੇ ਨੂੰ ਡਬਲ ਜਿਹੜੇ ਆਹ ਰਕਾਬਾਂ ਵਾਲਾ, ਡਬਲ ਰਕਾਬਾਂ ਵਾਲਾ ਟਰੈਕਟਰ ਹੈ, ਜੇ ਕਿਸੇ ਨੂੰ ਚਾਹੀਦਾ ਹੋਵੇ ਦੋ ਲੱਖ ਤੇ ਸੈਂਤੀ ਹਜ਼ਾਰ ਰੁਪਇਆ ਬਾਈ ਹੁਣੇ ਡਿਮਾਂਡ ਕਰਦੇ ਆ। ਇਸ ਤੋਂ
ਟਰੈਕਟਰ ਬੰਦਾ ਬਾਈ ਬਾਹ ਕੇ ਚੈੱਕ ਕਰਕੇ, ਕਾਪੀ ਕਾਗਜ਼ਾਂ ਦੀ ਤਸੱਲੀ ਕਰਕੇ ਫਿਰ ਲੈ ਕੇ ਜਾਵੇ।
ਠੀਕ ਹੈ ਜੀ। ਇਸ ਤੋਂ ਅੱਗੇ ਆ ਜਾਂਦਾ ਹੈਗਾ ਦੋ ਸੌ ਇਕਤਾਲੀ ਮੈਸੀ, ਥੋੜਾ ਉੱਚਾ ਮਾਡਲ ਹੈਗਾ, ਸਿੱਧੇ ਡੰਡੇ ਹਿੱਸੇ ਵਾਲਾ। ਇਹ ਕੈਂਚੀ ਹਿੱਸੇ 'ਚ ਆ ਜਾਂਦਾ, ਇਹ ਆ ਜਾਂਦਾ ਡੰਡੇ ਹਿੱਸੇ ਵਾਲਾ, ਸਿੱਧੇ ਹਿੱਸੇ ਵਾਲਾ। ਦੋ ਹਜ਼ਾਰ ਅੱਠ ਮਾਡਲ ਹੈ, ਦੋ ਲੱਖ ਤੇ ਸਤੱਤਰ ਹਜ਼ਾਰ ਰੁਪਏ ਡਿਮਾਂਡ ਬਾਈ।
ਹਾਂਜੀ ਬਾਈ, ਹਾਂਜੀ।
ਟਰੈਕਟਰ ਦੇ ਟਾਇਰ ਹੈਗੇ ਹੈਗੇ ਸੱਤਰ ਕੁ ਪੈਸੇ, ਟਰੈਕਟਰ ਸਾਫ ਸੁਥਰਾ ਸੋਹਣਾ ਟਰੈਕਟਰ ਹੈ ਬਾਈ। ਇਹ ਨੰਬਰ ਕਿੱਥੋਂ ਦਾ ਇਹਦਾ?
ਨੰਬਰ ਹਰਿਆਣਾ ਬਾਈ ਜੀ।
ਨੰਬਰ ਹਰਿਆਣਾ, ਐਨ ਓ ਸੀ ਮਿਲ ਜੂਗੀ ਬਾਈ ਕਹਿੰਦੇ ਜੇ ਪਾਸਿੰਗ ਪਈ ਹੋਈ ਤਾਂ। ਮਗਰਾੜਾ ਮਰੂੜਾ ਦਾ ਪੂਰਾ ਫੁੱਲ ਸੋਹਣਾ ਟਰੈਕਟਰ ਹੈ ਬਾਈ ਜੀ, ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ। ਟਰੈਕਟਰ ਸਾਰੇ ਡਬਲ ਕਲੱਚ ਟਰੈਕਟਰ ਨੇ, ਮੈਸੀ ਡਬਲ ਕਲੱਚ ਟਰੈਕਟਰ ਨੇ, ਵੇਟ ਬੂਟ ਟਰੈਕਟਰ ਨੂੰ ਲੱਗੇ ਹੋਏ ਹੈਗੇ ਸਾਰੇ। ਦੋ ਲੱਖ ਤੇ ਸਤੱਤਰ ਹਜ਼ਾਰ ਰੁਪਇਆ ਡਿਮਾਂਡ ਹੈਗੀ ਬਾਈ ਦੀ। ਬਾਈ ਕਹਿੰਦਾ ਇਹ ਵੀ ਫੋਨ ਤੇ ਬਾਈ ਸੰਪਰਕ ਕਰਨ, ਮੌਕੇ ਤੇ ਮਾਨਤਾਨ ਹੋ ਜਾਊਗਾ ਬਾਈ ਕਹਿੰਦਾ।
ਹਾਂ, ਮੌਕੇ ਤੇ ਬਾਈ ਮਾਨਤਾਨ ਹੋ ਜਾਊਗਾ ਬਾਈ। ਹਾਂ, ਬਾਕੀ ਇੰਜਨ ਗੇਅਰ ਦਾ ਇਹ ਵੀ ਚੰਗਾ ਬਾਈ, ਸਾਰੇ ਪਾਸੇ ਟਰੈਕਟਰ ਹਨਾ,
ਠੀਕ ਹੈ ਜੀ। ਅੱਗੇ ਡੰਡੇ ਹਿੱਸੇ 'ਚ ਟਰੈਕਟਰ ਸੱਤ ਮਾਡਲ ਇੱਕ ਹੋਰ ਆ ਗਿਆ, ਇਹਦਾ ਦੋ ਲੱਖ ਤੇ ਤਰਤਾਲੀ ਹਜ਼ਾਰ ਰੁਪਇਆ ਰੇਟ ਹੈ। ਅੱਧੇ ਕੁ ਟਾਇਰ ਹੈ, ਵੇਟ ਬੂਟ ਇਹਦੇ ਨਾਲ ਵੀ ਲੱਗੇ ਹੋਏ ਆ, ਪੂਰਾ ਸਾਫ ਸੁਥਰਾ ਸੋਹਣਾ ਟਰੈਕਟਰ ਹੈ।
ਸਾਰਾ ਓਰੀਜਨਲ
ਸਾਰਾ ਓਰੀਜਨਲ ਟਰੈਕਟਰ ਆ ਬਾਈ ਕਹਿੰਦੇ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਇਹ ਵੀ ਬਾਈ ਦਾ ਨੰਬਰ ਤੁਹਾਨੂੰ ਪਹਿਲਾਂ ਵੀ ਬੋਲਿਆ ਹੋਇਆ, ਸਕਰੀਨ ਤੇ ਵੀ ਚੱਲ ਰਿਹਾ। ਤੁਸੀਂ ਕੋਈ ਵੀ ਮੈਸੀ ਟਰੈਕਟਰ ਸੰਬੰਧੀ ਜਾਣਕਾਰੀ ਲੈਣੀ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਮਗਰਾੜ ਮਰੂੜ ਸਾਫ਼ ਸੁਥਰੇ, ਤੁਸੀਂ ਵੇਖ ਹੀ ਲਿਓ, ਸਮਾਨ ਲੱਗਿਆ ਹੋਇਆ। ਬਾਈ ਜੀ, ਇਹਦਾ ਨੰਬਰ ਕਿੱਥੋਂ ਦਾ ਜੀ?
ਇਹਦਾ ਵੀ ਹਰਿਆਣੇ ਦੀ ਹੈ ਬਾਈ।
ਇਹਦਾ ਵੀ ਹਰਿਆਣਾ ਨੰਬਰ ਟਰੈਕਟਰ ਹੈ, ਇਹਦਾ ਵੀ ਹਰਿਆਣਾ ਨੰਬਰ ਟਰੈਕਟਰ ਹੈ, ਕਿਉਂਕਿ ਹਰਿਆਣਾ ਤੇ ਰਾਜਸਥਾਨ 'ਚ ਹੀ ਸਭ ਤੋਂ ਵੱਧ ਜਿਹੜਾ ਦੋ ਸੌ ਇਕਤਾਲੀ ਮੈਸੀ ਨੂੰ ਪਸੰਦ ਕਰਦੇ ਆ ਤੇ ਗਾਹਕ ਉਧਰ ਲਿਆਉਂਦੇ। ਅੱਗੇ ਨਿਓ ਮਾਡਲ ਮੈਸੀ ਆ ਗਿਆ। ਇਹ ਕਿਹੜਾ ਮਾਡਲ ਹੈ ਬਾਈ ਜੀ?
ਦੋ ਹਜ਼ਾਰ ਚਾਰ ਮਾਡਲ ਹੈ ਜੀ ਬਾਈ ਜੀ।
ਦੋ ਹਜ਼ਾਰ ਚਾਰ ਮਾਡਲ ਹੈ। ਇਹ ਕੈਂਚੀ ਹਿੱਸੇ 'ਚ ਹੈ। ਇੱਕ ਆ ਡੰਡੇ ਹਿੱਸੇ 'ਚ ਹੈ, ਜਿਹੜੇ ਉੱਚੇ ਮਾਡਲ ਟਰੈਕਟਰ ਹੈਗੇ, ਇਹ ਕੈਂਚੀ ਹਿੱਸੇ 'ਚ ਹੈ। ਦੋ ਹਜ਼ਾਰ ਚਾਰ ਮਾਡਲ, ਦੋ ਲੱਖ ਤੇ ਸੰਤਾਲੀ ਹਜ਼ਾਰ ਰੁਪਇਆ ਬਾਈ ਨੇ ਰੇਟ ਭਰਿਆ ਹੋਇਆ ਹੈਗਾ। ਇਹ ਵੀ ਤੁਸੀਂ ਮੂਹਰਲੇ ਟਾਇਰ ਤਾਂ ਹੈਗਾ ਸੱਠ ਕੁ ਪੈਸੇ, ਮਗਰਲੇ ਟਾਇਰ ਹੈਗਾ ਪਝੱਤਰ ਅੱਸੀ ਪੈਸੇ, ਬੀ ਕੇ ਟੀ ਦੇ ਟਾਇਰ ਬਾਰਾਂ ਚਾਰ ਅਠਾਈ ਦੇ, ਬਾਰਾਂ ਚਾਰ ਅਠਾਈ ਦੇ ਬੀ ਕੇ ਟੀ ਦੇ ਟਾਇਰ ਨੇ ਭਰਾਵੋ। ਟਰੈਕਟਰ ਇਹ ਵੀ ਪੂਰਾ ਸੋਹਣਾ ਹੈਗਾ। ਤੁਸੀਂ ਇਹ ਟਰੈਕਟਰ ਸੰਬੰਧੀ ਵੀ, ਰੇਟ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੋਵੇ, ਮਗਰਾੜ ਮਰੂਟ ਦੇਖ ਲਓ, ਬਾਈ ਨਾਲ ਗੁਰਨੈਬ ਨਾਲ ਤੁਸੀਂ ਜਾਂ ਬਾਈ ਦਿਆਲ ਨਾਲ ਸੰਪਰਕ ਕਰ ਲਿਓ। ਦੁਬਾਰੇ ਆਪਾਂ ਇਹਨਾਂ ਦੇ ਬਾਈ ਹੋਰਾਂ ਦੇ ਨੰਬਰ ਮਿਲਦੇ। ਬਾਈ ਜੀ, ਹੋਰ ਵੀ ਮੈਸੀ ਹੈਗੇ ਆਪਣੇ ਕੋਲੇ?
ਹਾਂਜੀ ਬਾਈ, ਹੈਗੇ ਆ ਜੀ।
ਹੋਰ ਕਿੰਨੇ ਕੁ ਮੈਸੀ ਖੜੇ ਵੀਰੇ?
ਹੋਰ ਵੀ ਖੜੇ ਹੈਗੇ ਆ ਬਾਈ ਤਿੰਨ ਚਾਰ ਮੈਸੀ।
ਕਿਹੜੇ ਕਿਹੜੇ? ਤਿੰਨ ਚਾਰ ਟਰੈਕਟਰ ਹੈ ਸਪੈਸ਼ਲ ਮੈਸੀ ਹੁੰਦੇ, ਮੈਸੀ ਆ।
ਹਾਂ, ਹੋਰ ਵੀ ਇਹਦੇ ਜ਼ਿਆਦਾ ਹੀ ਹੁੰਦੇ ਆ ਬਾਈ ਸਪੈਸ਼ਲ। ਹਾਂ ਹਾਂਜੀ ਹਾਂਜੀ ਹਾਂ, ਤੀਹ ਉਹ ਵੀ ਆ ਜਾਂਦੇ ਆ ਬਾਈ ਕਦੇ ਨਾ ਕਦੇ, ਤੀਹ ਵਾਲੇ ਵੀ ਆ ਜਾਂਦੇ, ਪੈਂਤੀ ਵਾਲੇ ਵੀ ਆ ਜਾਂਦੇ ਆ ਨਾ, ਸਾਰੇ ਤਰ੍ਹਾਂ ਦੇ ਹੁੰਦੇ ਆ।
ਦੋ ਸੌ ਪੰਤਾਲੀ ਵੀ ਮਿਲ ਜਾਂਦਾ, ਤੀਹ ਵਾਲੇ, ਪੈਂਤੀ ਵਾਲੇ। ਹਾਂਜੀ, ਆ ਜਾਓ ਬਾਈ ਦਿਆਲ ਜੀ। ਬਾਈ ਗੁਰਨੈਬ, ਤੇਰਾ ਫੋਨ ਨੰਬਰ ਬੋਲ ਦੇ ਦੁਬਾਰੇ।
ਅਠਾਨਵੇਂ ਸੱਤ ਸੌ ਇਕਾਹਠ ਜੀ, ਅਠਾਸੀ ਜ਼ੀਰੋ ਪੱਚੀ ਜੀ।
ਅਠਾਨਵੇਂ ਸੱਤ ਸੌ ਇਕਾਹਠ ਅਠਾਸੀ ਜ਼ੀਰੋ ਪੱਚੀ। ਬਾਈ ਜੀ, ਤੁਹਾਡਾ ਨੰਬਰ ਵੀ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਤੀਹ ਚਾਲੀ ਸੱਤ ਸੌ ਉੱਨੀ।
ਚੁਰਾਨਵੇਂ ਛੇ ਸੌ ਤੀਹ ਚਾਲੀ ਸੱਤ ਸੌ ਉੱਨੀ, ਇਹ ਬਾਈ ਦਿਆਲ ਦਾ ਨੰਬਰ ਹੈ, ਨਾਲੇ ਗੁਰਨੈਬ ਦਾ। ਕੋਈ ਵੀ ਟਰੈਕਟਰਾਂ ਸੰਬੰਧੀ ਤੁਸੀਂ ਸਪੈਸ਼ਲ ਮੈਸੀ ਦੇ ਬਾਈ ਜੀ ਸਪੈਸ਼ਲਿਸਟ ਹੈ। ਇਹਨਾਂ ਦਾ ਪਿੰਡ ਹੈਗਾ ਸੰਦੋਹਾ, ਮੌੜ ਮੰਡੀ ਦੇ ਨੇੜੇ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ। ਮੈਸੀ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੋਵੇ, ਟਰੈਕਟਰ ਖਰੀਦਣਾ ਹੋਵੇ, ਵੇਚਣਾ ਹੋਵੇ, ਤਾਂ ਬਾਈ ਜੀ ਹੋਰਾਂ ਨੂੰ ਜਦੋਂ ਮਰਜ਼ੀ ਤੁਸੀਂ ਫੋਨ ਤੇ ਸੰਪਰਕ ਕਰ ਸਕਦੇ ਹੋ। ਜਿਨ੍ਹਾਂ ਭਰਾਵਾਂ ਨੇ ਅਜੇ ਤੱਕ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਉਹ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਹੜੇ ਘਰੇ ਬੈਠੇ ਭਰਾ ਉਹਨਾਂ ਨੂੰ ਟਰੈਕਟਰਾਂ ਸੰਬੰਧੀ ਜਾਣਕਾਰੀ ਮਿਲ ਸਕੇ। ਤੇ ਇਹ ਸਨ ਬਾਈ ਜੀ ਸਪੈਸ਼ਲਿਸਟ ਮੈਸੀ ਦੇ ਦਿਆਲ ਸਿੰਘ ਜੀ ਸੰਦੋਹੇ ਵਾਲੇ। ਧੰਨਵਾਦ ਆ ਬਾਈ ਜੀ ਤੁਹਾਡਾ।